ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ, ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਦੇ ਚਾਰ ਸੌ ਪੰਜਾਹ ਸਾਲਾ ਗੁਰਪੁਰਬ, ਇਸ ਸ਼ਤਾਬਦੀ ਨੂੰ ਮਨਾਉਣ ਲਈ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਬੰਗਲਾ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਹਜ਼ੂਰ ਹਾਜ਼ਰੀ ਭਰ ਰਹੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਡਿਊਟੀ, ਆਪਣਾ ਧਰਮ ਨਿਭਾਇਆ ਹੈ। ਸੱਚੇ ਪਾਤਸ਼ਾਹ ਜੀ ਦੀ ਇਸ ਸ਼ਤਾਬਦੀ ਨੂੰ ਮਨਾਉਣ ਵਾਸਤੇ ਸੈਮੀਨਾਰ ਕੀਤੇ ਨੇ। ਅੱਜ ਅੰਮ੍ਰਿਤ ਵੇਲੇ ਤੋਂ ਦੀਵਾਨ ਸਜਾਏ ਨੇ। ਮੇਰੇ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਕੀਰਤਨੀਏ ਗੁਰੂ ਸਵਾਰੇ ਹਾਜ਼ਰੀ ਭਰ ਕੇ ਗਏ ਨੇ। ਗੁਰੂ ਅਮਰਦਾਸ ਮਹਾਰਾਜ ਅਗਰ ਉਮਰ ਦੀ ਗੱਲ ਕਰੀਏ ਤਾਂ ਜਗਤ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਤੋਂ ਕੇਵਲ ਦਸ ਸਾਲ ਛੋਟੇ ਨੇ। ਚੌਦਾਂ ਸੌ ਉਣਹੱਤਰ ਵਿੱਚ ਜ਼ਾਹਰ ਪੀਰ ਜਗਤ ਗੁਰੂ ਕਲ ਤਾਰਨ ਆਏ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਪ੍ਰਗਟ ਹੋਏ ਸਨ। ਚੌਦਾਂ ਸੌ ਉਨਾਸੀ ਵਿੱਚ ਗੁਰੂ ਅਮਰਦਾਸ ਮਹਾਰਾਜ ਪ੍ਰਗਟ ਹੋਏ ਨੇ। ਅਗਰ ਉਮਰ ਦੀ ਗੱਲ ਕਰੀਏ ਤਾਂ ਕੇਵਲ ਦਸ ਸਾਲ ਦਾ ਅੰਤਰ ਹੈ।
ਪਰ ਜੇ ਆਪਾਂ ਸ਼੍ਰੀ ਗੁਰੂ ਨਾਨਕ ਦੇ ਪਿਤਾ ਮਹਾਰਾਜ ਜੀ ਦੀ ਹਯਾਤੀ ਦੀ ਗੱਲ ਕਰੀਏ ਸਤਾਰਾਂ ਸਾਲਾਂ ਦੀ, ਤਾਂ ਇਤਿਹਾਸ ਦੇ ਵਿੱਚ ਕੋਈ ਐਸਾ ਵਰਣਨ ਨਹੀਂ ਹੈ ਕਿ ਭਾਈ ਅਮਰਦਾਸ ਦੇ ਔਰ ਜਗਤ ਗੁਰੂ ਸ਼੍ਰੀ ਗੁਰੂ ਨਾਨਕ ਦੇ ਪਿਤਾ ਮਹਾਰਾਜ ਦੇ ਕਿਤੇ ਵੀ ਆਪਸ ਵਿੱਚ ਮਲਾਪ ਦੀ ਕੋਈ ਕਥਾ ਹੋਵੇ। ਸੱਚੇ ਪਾਤਸ਼ਾਹ ਜੀ ਦੇ ਸਮੇਂ ਸੱਠ ਸਾਲ ਦੀ ਉਮਰ ਤੱਕ ਭਾਈ ਅਮਰਦਾਸ ਸਨਾਤਨ ਮਤ ਦੀ ਆਸਥਾ ਦੇ ਅਨੁਸਾਰ ਉਹ ਧਰਮ ਕਰਮ ਦੇ ਵਿੱਚ ਪ੍ਰਵਿਰਤ ਰਹੇ। ਸ਼੍ਰੀ ਤੇਜ ਭਾਨ ਜੀ ਦੇ ਘਰ ਮਾਤਾ ਲਕਸ਼ਮੀ ਦੀ ਕੁੱਖ ਤੋਂ ਪੈਦਾ ਹੋ ਕੇ ਇਹਨਾਂ ਨੇ ਤਕਰੀਬਨ ਵੀਹ ਸਾਲ ਹਰਿਦੁਆਰ ਗੰਗਾ ਜੀ ਦੀ ਯਾਤਰਾ ਕੀਤੀ। ਇਸੇ ਸਮੇਂ ਵਿੱਚ ਆਪ ਜੀ ਦਾ ਵਿਆਹ ਮਾਤਾ ਮਨਸਾ ਦੇਵੀ ਨਾਲ ਹੋਇਆ। ਆਪ ਜੀ ਦੇ ਘਰ ਦੋ ਸੁਪੁੱਤਰ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਦੋ ਸੁਪੁੱਤਰੀਆਂ ਬੀਬੀ ਭਾਨੀ ਜੀ, ਬੀਬੀ ਦਾਨੀ ਜੀ ਦਾ ਜਨਮ ਹੋਇਆ। ਸਾਨੂੰ ਕਿਸੇ ਕਥਾ ਕਹਾਣੀ ਦੀ ਲੋੜ ਨਹੀਂ ਹੈ। ਜੇ ਕਿਤੇ ਅਸੀਂ ਦਸਾਂ ਗੁਰੂਆਂ ਦਾ ਇਤਿਹਾਸ ਗੁਰੂ ਦੀ ਗੋਦ ਵਿੱਚ ਬੈਠ ਕੇ ਸੁਣਿਆ ਹੁੰਦਾ, ਮੰਨਿਆ ਹੁੰਦਾ ਔਰ ਇਸ ਮੰਨਣ ਦੇ ਨਾਲ ਭਾਉ ਕੀਤਾ ਹੁੰਦਾ, ਪਿਆਰ ਕੀਤਾ ਹੁੰਦਾ, ਤਾਂ ਸਾਨੂੰ ਕਿਸੇ ਦੀ ਐਡਵਾਈਜ਼ਰੀ ਨਹੀਂ ਚਾਹੀਦੀ, ਸਾਨੂੰ ਕਿਸੇ ਦਾ ਮਾਰਗਦਰਸ਼ਨ ਨਹੀਂ ਚਾਹੀਦਾ।
ਗੁਰੂ ਅਮਰਦਾਸ ਸੱਠ ਸਾਲ ਦੀ ਉਮਰ ਤੱਕ, ਇੱਕ ਸਾਲ ਨਹੀਂ, ਦੋ ਸਾਲ ਨਹੀਂ, ਤਿੰਨ ਸਾਲ ਨਹੀਂ, ਵੀਹ ਸਾਲ ਤੀਰਥਾਂ ਦੀ ਯਾਤਰਾ ਕਰਦੇ ਰਹੇ, ਇਸ਼ਨਾਨ ਵੀ ਕਰਦੇ ਰਹੇ, ਦਾਨ ਵੀ ਕਰਦੇ ਰਹੇ, ਪੂਜਾ ਅਰਚਾ ਸਭ ਕੁਝ ਕਰਦੇ ਸੀ, ਵਰਤ ਨੇਮ ਵੀ ਕਰਦੇ ਸੀ। ਅਚਾਨਕ ਸੱਠ ਸਾਲਾਂ ਤੋਂ ਬਾਅਦ ਅੱਜ ਤੁਸੀਂ ਵੇਖੋ ਕਿ ਸੰਸਾਰੀ ਤੌਰ ਤੇ ਮੰਨ ਲਿਆ ਗਿਆ ਕਿ ਮਨੁੱਖ ਦੇ ਕੰਮ ਕਰਨ ਦੀ, ਕੁਛ ਕਰ ਗੁਜ਼ਰਨ ਦੀ ਇੰਨੀ ਕੀ ਉਮਰ ਹੈ, ਸਤਵੰਜਾ ਸਾਲ, ਅਠਵੰਜਾ ਸਾਲ, ਸੱਠ ਸਾਲ। ਇੱਥੇ ਆ ਕੇ ਸਰਕਾਰ ਵੀ ਕਹਿੰਦੀ ਹੈ ਵੀ ਹੁਣ ਭਾਈ ਤੂੰ ਆਪਣੇ ਘਰ ਬੈਠ। ਪਰ ਇੰਨੀ ਉਮਰ ਬੀਤਣ ਤੋਂ ਬਾਅਦ ਇੱਕ ਵੈਸ਼ਨਵ ਸਾਧੂ ਮਿਲਿਆ, ਉਸਨੇ ਯਾਤਰਾ ਕੀਤੀ ਨਾਲ, ਇਕੱਠੇ ਲੰਗਰ ਭੋਜਨ ਛਕਿਆ, ਇਕੱਠੇ ਆਰਾਮ ਕੀਤਾ, ਇਕੱਠੇ ਸਫ਼ਰ ਕੀਤਾ, ਇਕੱਠੇ ਇਸ਼ਨਾਨ ਕੀਤਾ। ਜਦੋਂ ਵਾਪਸ ਮੁੜੇ ਤੇ ਜਿਵੇਂ ਆਪਾਂ ਵੀ ਕਰਦੇ ਹਾਂ ਕਿ ਇੱਕ ਦੂਜੇ ਨਾਲ ਫਿਰ ਆਪਣਾ ਐਡਰੈਸ ਦੇਣ ਦੀ, ਟੈਲੀਫੋਨ ਨੰਬਰ ਦੇਣ ਦੀ, ਜਾਂ ਕੁਝ ਅਸੀਂ ਆਪਣੀ ਜਾਣ ਪਛਾਣ ਲੈਣ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਕੁਝ ਕਹਿਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਨਾਲ ਜੀ ਮੇਰਾ ਬੜਾ ਅੱਛਾ ਸਮਾਂ ਬਤੀਤ ਹੋਇਆ, ਮੈਨੂੰ ਤਾਂ ਜੀ ਤੁਹਾਡੇ ਨਾਲ ਰਹਿ ਕੇ ਬੜਾ ਹੀ ਚੰਗਾ ਲੱਗਿਆ ਜੀ। ਪੂਰੇ ਸਫ਼ਰ ਤੋਂ ਬਾਅਦ ਉਹ ਸਾਧੂ ਨੇ ਇੱਕ ਗੱਲ ਪੁੱਛੀ, ਕਿਉਂਕਿ ਉਹ ਪ੍ਰਭਾਵਿਤ ਸੀ ਗੁਰੂ ਅਮਰਦਾਸ ਮਹਾਰਾਜ ਦੀ ਇਸ ਧਾਰਮਿਕ ਯਾਤਰਾ ਤੋਂ, ਧਰਮ ਕਰਮ ਤੋਂ ਔਰ ਉਹਨਾਂ ਦੇ ਸੁਭਾਅ ਤੋਂ, ਉਹਨਾਂ ਦੇ ਸ਼ੁਭ ਗੁਣਾਂ ਤੋਂ। ਕਹਿਣ ਲੱਗਾ ਜੀ ਮੈਂ ਪੁੱਛਿਆ ਨਹੀਂ, ਭਲਾ ਤੁਹਾਡਾ ਗੁਰੂ ਕੌਣ ਹੈ?
ਭਾਈ ਅਮਰਦਾਸ ਕਹਿਣ ਲੱਗੇ, ਜੀ ਮੇਰਾ ਤਾਂ ਕੋਈ ਗੁਰੂ ਨਹੀਂ, ਮੈਂ ਤਲਾਸ਼ ਵਿੱਚ ਜ਼ਰੂਰ ਆ, ਪਰ ਗੁਰੂ ਤਾਂ ਮੇਰਾ ਕੋਈ ਨਹੀਂ ਹੈ, ਮੈਂ ਤਾਂ ਕੋਈ ਗੁਰੂ ਧਾਰਨ ਨਹੀਂ ਕੀਤਾ। ਸਾਧੂ ਨੇ ਇੱਕ ਗੱਲ ਆਖੀ, ਕਹਿਣ ਲੱਗੇ, ਅਮਰਦਾਸ ਮੇਰੀ ਗਲਤੀ ਹੈ, ਗੱਲ ਮੈਨੂੰ ਪਹਿਲਾਂ ਪੁੱਛਣੀ ਚਾਹੀਦੀ ਸੀ, ਪਰ ਤੁਸੀਂ ਚੰਗਾ ਨਹੀਂ ਕੀਤਾ। ਇੱਕ ਮਹੀਨਾ ਤੁਸੀਂ ਮੈਨੂੰ ਆਪਣੀ ਨਗੁਰੇ ਦੀ ਸੰਗਤ ਕਰਾਈ ਹੈ, ਮੇਰੀ ਕੀਤੀ ਯਾਤਰਾ, ਮੇਰੇ ਕੀਤੇ ਇਸ਼ਨਾਨ, ਮੇਰੇ ਕੀਤੇ ਦਾਨ ਪੁੰਨ ਧਰਮ ਕਰਮ ਸਭ ਗਏ। ਇੰਨੀ ਗੱਲ ਕਹਿ ਕੇ ਉਹ ਛੱਡ ਕੇ ਚਲਾ ਗਿਆ। ਭਾਈ ਅਮਰਦਾਸ ਜੀ ਨੂੰ ਬੜੀ ਚੋਟ ਲੱਗੀ ਕਿ ਗੁਰੂ ਵੀ ਚਾਹੀਦਾ ਹੈ। ਖਾਲਸਾ ਜੀ, ਜੇ ਗੁਰੂ ਅਮਰਦਾਸ ਜੀ ਦਾ ਗੁਰਪੁਰਬ ਮਨਾਉਣਾ ਹੈ ਤੇ ਪੀਜ਼ਿਆਂ ਤੇ ਬਰਗਰਾਂ ਨਾਲ ਨਹੀਂ ਮਨਾਇਆ ਜਾਣਾ। ਜਿਨਕੇ ਦਿਨ ਮਨਾਤੇ ਹੋ ਤਿਨ ਕੀ ਬਾਤ ਵੀ ਸਮਝੋ। ਜਿਸ ਗੁਰੂ ਅਮਰਦਾਸ ਮਹਾਰਾਜ ਦੇ ਘਰ ਵਿੱਚ ਪੰਗਤ ਦੀ ਪ੍ਰਧਾਨਤਾ ਹੋਵੇ, ਅਕਬਰ ਵਰਗੇ ਬਾਦਸ਼ਾਹ ਨੂੰ ਕਿਹਾ ਕਿ ਜੇ ਸੰਗਤ ਕਰਨੀ ਹੈ ਤਾਂ ਪੰਗਤ ਜ਼ਰੂਰੀ ਹੈ। ਅੱਜ ਉੱਥੇ ਪੰਗਤ ਹੀ ਨਹੀਂ ਹੈਗੀ। ਕੀ ਇਹ ਪਦਾਰਥ ਵਰਤਾਏ ਨਹੀਂ ਜਾ ਸਕਦੇ? ਬਿਲਕੁਲ ਵਰਤਾਏ ਜਾ ਸਕਦੇ ਨੇ। ਫਿਰ ਭਾਈ ਤੁਸੀਂ ਵੀ ਪੰਗਤਾਂ ਲਾ ਲਓ। ਫਿਰ ਠੀਕ ਹੈ, ਬੱਚਿਆਂ ਤੱਕ ਪ੍ਰਭਾਵਿਤ ਕਰਨ ਲਈ ਇਹ ਗੱਲਾਂ ਠੀਕ ਨੇ, ਪਰ ਜੇ ਹੁਣ ਆਪਾਂ ਸੋਚੀਏ ਵੀ ਸੰਗਤ ਲੰਗਰ ਕਰਕੇ ਆਏਗੀ, ਇਹ ਤਾਂ ਗਰੀਬੀ ਹੈ ਸਾਡੀ। ਚਾਹੀਦਾ ਇਹ ਹੈ, ਮੈਂ ਤਾਂ ਵੇਖੋ ਇੱਥੇ ਬੰਗਲਾ ਸਾਹਿਬ ਵੀ ਕੋਸ਼ਿਸ਼ ਵੀ ਕੀਤੀ ਹੈ, ਹੱਥ ਵੀ ਜੋੜੇ ਨੇ, ਔਰ ਮਹਾਰਾਜ ਨੇ ਪ੍ਰਬੰਧ ਨੂੰ ਇਸ ਗੱਲ ਦਾ ਮਾਣ ਵੀ ਦਿੱਤਾ ਹੈ ਕਿ ਗੁਰਦੁਆਰੇ ਆਉਣ ਵਾਲੇ ਬੰਦੇ ਦਾ ਧਿਆਨ ਸਾਨੂੰ ਵੰਡਣਾ ਨਹੀਂ ਚਾਹੀਦਾ। ਇਹ ਨਾ ਹੋਵੇ ਕਿ ਬੰਦੇ ਦੇ ਧਿਆਨ ਵਿੱਚ ਰਵੇ। ਭਾਈ ਸੁਥਰੇ ਨੇ ਇੱਕ ਵਾਰੀ ਅਨੰਦਪੁਰ ਸਾਹਿਬ ਸੰਗਤਾਂ ਦੀਆਂ ਜੁੱਤੀਆਂ ਚੁੱਕ ਕੇ ਵੇਚ ਦਿੱਤੀਆਂ। ਲੱਡੂਆਂ ਦੇ ਟੋਕਰੇ ਲੈ ਕੇ ਬਹਿ ਗਿਆ। ਜਿਹੜਾ ਅੰਦਰੋਂ ਬਾਹਰ ਆਵੇ, ਲੱਡੂ ਲਓ ਜੀ, ਲੱਡੂ ਲਓ ਜੀ। ਤੇ ਸਿੱਖ ਪੁੱਛਣ ਵੀ ਭਾਈ ਸੁਥਰਾ ਜੀ ਹੋਇਆ ਕੀ ਹੈ? ਨਾ ਜੀ ਬਸ ਤੁਹਾਡੇ ਜੋੜਿਆਂ ਦੇ ਸਦਕੇ। ਉਹ ਜਦੋਂ ਅੱਗੇ ਜਾ ਕੇ ਜੋੜੇ ਲੱਭਣ ਤੇ ਜੋੜੇ ਹੈ ਹੀ ਨਾ। ਅਖੀਰ ਪਤਾ ਲੱਗ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਬੁਲਾਇਆ, ਭਾਈ ਸੁਥਰਿਆ ਇਹ ਕੀ ਕੀਤਾ ਈ? ਕਹਿੰਦਾ ਮਹਾਰਾਜ ਇਹ ਬਹਿੰਦੇ ਨੇ ਤੁਹਾਡੇ ਕੋਲ ਤੇ ਧਿਆਨ ਤੇ ਸੁਰਤ ਰਹਿੰਦੀ ਇਹਨਾਂ ਦੀ ਜੁੱਤੀਆਂ 'ਚ ਵੀ ਕੋਈ ਚੁੱਕ ਹੀ ਨਾ ਲੈ ਜਾਏ। ਕਹਿੰਦਾ ਮੈਂ ਅੱਜ ਵੇਚ ਹੀ ਦਿੱਤੀਆਂ। ਵੀ ਜੇ ਦੀਨ ਦੁਨੀਆ ਦੇ ਪਾਤਸ਼ਾਹ ਦੇ ਦਰਬਾਰ ਵਿੱਚ ਬਹਿ ਕੇ ਧਿਆਨ ਜੁੱਤੀਆਂ 'ਚ ਕਰਨਾ ਹੈ ਤੇ ਇਹੋ ਜਿਹੀਆਂ ਜੁੱਤੀਆਂ ਦੀ ਲੋੜ ਕੀ ਹੈ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਗੁਰੂ ਘਰ ਨਾਲ ਜੋੜਨ ਤੱਕ ਤਾਂ ਬਹੁਤ ਅੱਛੀਆਂ ਲੱਗਦੀਆਂ ਨੇ, ਪਰ ਜੁੜੇ ਜੁੜਾਇਆਂ ਨੂੰ ਜਦੋਂ ਅਸੀਂ ਖੰਡਵਾ ਦਿੰਨੇ ਆ ਫਿਰ ਔਖਾ ਹੋ ਜਾਂਦਾ ਹੈ। ਗੁਰੂ ਅਮਰਦਾਸ ਪਿਤਾ ਮਹਾਰਾਜ ਨੂੰ ਸੱਠ ਸਾਲਾਂ ਦੀ ਉਮਰ ਤੋਂ ਬਾਅਦ ਪਤਾ ਲੱਗਿਆ ਵੀ ਗੁਰੂ ਵੀ ਚਾਹੀਦਾ ਹੈ। ਅੱਜ ਤੁਸੀਂ ਸਾਡੇ 'ਚ ਵੇਖ ਲਓ ਕਿੰਨੇ ਕੁ ਗੁਰੂ ਵਾਲੇ ਨੇ, ਗੱਲ ਹੀ ਖਤਮ ਹੋ ਗਈ, ਕੋਈ ਪੁੱਛਦਾ ਹੀ ਨਹੀਂ ਇੱਕ ਦੂਜੇ ਨੂੰ। ਅੱਗੇ ਲੋਕ ਪੁੱਛਦੇ ਸੀ। ਅੱਜ ਜਦੋਂ ਪਾਠ ਸੰਥਿਆ ਸ਼ੁਰੂ ਹੋਈ ਗੁਰੂ ਗ੍ਰੰਥ ਸਾਹਿਬ ਦੀ, ਤੇ ਮੈਂ ਬਾਹਰ ਜਾਣ ਤੋਂ ਪਹਿਲਾਂ ਰੋਜ਼ ਬੇਨਤੀ ਕਰਦਾ ਸੀ ਕਿ ਇੱਕ ਵੇਲਾ ਸੀ ਅੱਜ ਤੋਂ ਚਾਲੀ ਸਾਲ ਪੰਜਾਹ ਸਾਲ ਪਹਿਲਾਂ, ਜਦੋਂ ਲੜਕੀ ਲੜਕੇ ਦੀ ਵੇਖਾ ਵਿਖਾਈ ਹੁੰਦੀ ਸੀ, ਰਿਸ਼ਤੇ ਦੀ ਗੱਲ ਹੁੰਦੀ ਸੀ, ਤੇ ਬੱਚਿਆਂ ਦੀ ਪ੍ਰਾਪਤੀ ਦੇ ਵਿੱਚ ਕਿ ਪੜ੍ਹਾਈ ਕਿੰਨੀ ਹੈ, ਕੱਦ ਕਿੰਨਾ ਹੈ, ਉੱਥੇ ਇੱਕ ਇਹ ਵੀ ਇੱਕ ਗੁਣ ਦੱਸਿਆ ਜਾਂਦਾ ਸੀ ਕਿ ਸਾਡੀ ਬੱਚੀ ਮਹਾਰਾਜ ਦੇ ਚਰਨੀ ਲੱਗੀ ਹੋਈ ਹੈ। ਪਰ ਚਰਨੀ ਤੇ ਤਾਂ ਹੀ ਲੱਗਾਂਗੇ ਜੇ ਪੰਜਾਬੀ ਗੁਰਮੁਖੀ ਆਉਂਦੀ ਹੋਏਗੀ। ਤਾਂ ਪਹਿਲਾਂ ਲੋਕ ਪੁੱਛਦੇ ਸੀ ਕਿ ਭਾਈ ਤੁਸੀਂ ਗੁਰੂ ਵਾਲੇ ਹੋ? ਖਾਲਸਾ ਜੀ, ਗੁਰੂ ਅਮਰਦਾਸ ਜੀ ਦਾ ਗੁਰਪੁਰਬ ਮਨਾਉਂਦਿਆਂ ਇਹ ਚੇਤੇ ਰੱਖਣਾ, ਪਹਿਲਾ ਹੁਕਮ ਇਹ ਹੈ ਕਿ ਗੁਰੂ ਵਾਲੇ ਹੋਣਾ ਜ਼ਰੂਰੀ ਹੈ।
ਗੁਰੂ ਅਮਰਦਾਸ ਜੀ ਤੋਂ ਜ਼ਿਆਦਾ ਕੋਈ ਧਰਮ ਕਰਮ ਨਹੀਂ ਕਰ ਸਕਦਾ, ਜਿੰਨਾ ਮਰਜ਼ੀ ਵੱਡਾ ਦਾਅਵੇਦਾਰ ਹੋਵੇ। ਵੀਹ ਸਾਲ ਲਗਾਤਾਰ ਵਰਤ ਰੱਖਣੇ ਜਾਂ ਪੈਦਲ ਯਾਤਰਾ ਕਰਨੀ, ਇਸ਼ਨਾਨ ਕਰਨੇ, ਦਾਨ ਕਰਨੇ, ਪੁੰਨ ਕਰਨੇ, ਪਰ ਉਹਦੇ ਬਾਵਜੂਦ ਗੁਰੂ ਧਾਰਨ ਕਰਨਾ ਪਿਆ। ਪਰ ਜਦੋਂ ਲੱਭਣ ਤੁਰੇ ਤੇ ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ, ਫਿਰ ਗੁਰੂ ਘਰੋਂ ਹੀ ਲੱਭ ਗਿਆ। ਆਪਣੇ ਹੀ ਘਰ, ਆਪਣੇ ਹੀ ਵੱਡੇ ਭਰਾ ਦੀ ਨੂੰਹ ਜਿਹੜੀ ਰੋਜ਼ ਦੁੱਧ ਰਿੜਕਦੀ ਹੈ, ਰੋਜ਼ ਪਾਠ ਕਰਦੀ ਹੈ। ਅੱਜ ਉਸ ਬੱਚੀ ਦਾ ਪਾਠ ਸੁਣਿਆ। ਇਤਿਹਾਸ ਕਹਿੰਦਾ ਕਿ ਉਹਨਾਂ ਦਾ ਨਾਂ ਭਾਈ ਜੱਸੂ ਸੀ। ਜਿਹੜੀ ਬੱਚੀ ਤੋਂ ਪਾਠ ਸੁਣਿਆ ਉਹਦਾ ਨਾਂ ਬੀਬੀ ਅਮਰੋ ਸੀ। ਜਦੋਂ ਬੱਚੀ ਦੁੱਧ ਰਿੜਕ ਕੇ ਪਾਠ ਪੂਰਾ ਕਰਕੇ ਹਟੀ, ਪੁੱਛਿਆ, ਧੀਏ ਅੱਜ ਤੂੰ ਕੀ ਪੜ੍ਹਿਆ? ਉਹ ਕਹਿੰਦੀ, ਜੀ ਮੈਂ ਪਾਠ ਕੀਤਾ। ਕਿਹੜਾ ਪਾਠ ਕੀਤਾ ਹੈ? ਇਹ ਕਿਹਦੀ ਬਾਣੀ ਹੈ? ਇਹ ਤੈਨੂੰ ਕਿਸ ਨੇ ਇਹ ਸਭ ਕੁਝ ਕਰਨ ਵਾਸਤੇ ਕਿਹਾ? ਹੁਣ ਉਹਨਾਂ ਨੇ ਕਿਹਾ, ਜੀ ਮੈਨੂੰ ਮੇਰੇ ਪਿਤਾ ਗੁਰੂ ਜੀ ਨੇ ਕਿਹਾ, ਗੁਰੂ ਅੰਗਦ ਸਾਹਿਬ ਨੇ, ਬਾਣੀ ਗੁਰੂ ਨਾਨਕ ਸਾਹਿਬ ਦੀ ਹੈ। ਕਹਿੰਦੇ, ਪੁੱਤਰ ਮੈਨੂੰ ਉਹਨਾਂ ਦੇ ਦਰਸ਼ਨਾਂ ਵਾਸਤੇ ਲੈ ਕੇ ਚੱਲ। ਗੁਰੂ ਅੰਗਦ ਸਾਹਿਬ ਗੁਰੂ ਅਮਰਦਾਸ ਮਹਾਰਾਜ ਦੇ ਵੱਡੇ ਭਰਾ ਦੇ ਕੁੜਮ ਸਨ। ਜਦੋਂ ਉੱਥੇ ਗਏ, ਗੁਰੂ ਅੰਗਦ ਸਾਹਿਬ ਅੱਗੋਂ ਉੱਠ ਕੇ ਮਿਲੇ, ਹੱਥ ਜੋੜ ਕੇ ਕਿਹਾ, ਗੁਰੂ ਅੰਗਦ ਸਾਹਿਬ, ਸ਼ਾਇਦ ਕੋਈ ਸ਼ਬਦ ਉਹਨਾਂ ਦੇ ਉਸ ਵੇਲੇ ਦੇ ਹੋਰ ਹੋਣਗੇ, ਅੱਜ ਮੈਂ ਤੁਹਾਨੂੰ ਗਲੇ ਲਾ ਕੇ ਮਿਲਣ ਨਹੀਂ ਆਇਆ, ਅੱਜ ਮੈਂ ਤੁਹਾਡੇ ਚਰਨਾਂ ਤੇ ਮੱਥਾ ਟੇਕਣ ਆਇਆ, ਮੈਂ ਤੁਹਾਨੂੰ ਗੁਰੂ ਧਾਰਨ ਕਰਨ ਆਇਆ। ਗੁਰੂ ਧਾਰਨ ਕਰ ਲਿਆ। ਗੁਰੂ ਮਹਾਰਾਜ ਨੇ ਦੱਸਿਆ ਕਿ ਗੁਰੂ ਨਾਨਕ ਦੇ ਘਰ ਵਿੱਚ ਸਿਰਫ ਦੋ ਹੀ ਚੀਜ਼ਾਂ ਨੇ, ਇੱਕ ਸੇਵਾ, ਇੱਕ ਸਿਮਰਨ।
ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਇਸ਼ਨਾਨ ਦੀ ਸੇਵਾ ਆਪਣੀ ਝੋਲੀ ਪਾ ਲਈ। ਫਿਰ ਸਵਾ ਮਹੀਨਾ ਨਹੀਂ ਕੀਤੀ, ਬਾਰਾਂ ਸਾਲ ਕੀਤੀ। ਬਾਰਾਂ ਸਾਲਾਂ ਬਾਅਦ ਇੱਕ ਠੇਡਾ ਲੱਗਿਆ। ਰਸਤੇ ਵਿੱਚ ਇੱਕ ਠੋਕਰ ਲੱਗੀ ਹੈ। ਜੁਲਾਹਾ ਆਪਣੀ ਖੱਡੀ ਲਾਉਂਦਾ ਸੀ, ਉਹਦੀ ਖੱਡੀ ਦੇ ਨਾਲ ਅੜ ਕੇ, ਉਹਦੀ ਖੱਡੀ ਦੀ ਕਿੱਲੀ ਨਾਲ ਅੜ ਕੇ ਗੁਰੂ ਅਮਰਦਾਸ ਜੀ ਡਿੱਗ ਪਏ। ਜਦੋਂ ਡਿੱਗੇ, ਉਸ ਰਾਤ ਹਨੇਰੀ ਵੀ ਸੀ, ਝੱਖੜ ਵੀ ਸੀ, ਮੀਂਹ ਵੀ ਸੀ, ਕੱਚੇ ਰਸਤੇ ਸੀ, ਪਾਣੀ ਵੀ ਭਰਿਆ ਸੀ, ਬੱਦਲਵਾਲੀ ਹੋਣ ਕਰਕੇ ਰਾਤ ਅੰਧੇਰੀ ਸੀ, ਨਹੀਂ ਪਤਾ ਲੱਗਿਆ। ਪਰ ਜਦੋਂ ਪਾਣੀ ਦੀ ਭਰੀ ਗਾਗਰ ਚਿੱਕੜ ਵਿੱਚ ਡਿੱਗੀ ਤਾਂ ਜਲਾਹੇ ਨੇ ਪੁੱਛਿਆ ਸੀ ਆਪਣੀ ਘਰਵਾਲੀ ਨੂੰ, ਕਹਿੰਦਾ ਬਾਹਰ ਕੌਣ ਹੈ? ਉਹ ਕਹਿੰਦੀ ਵੀ ਕੌਣ ਹੋਏਗਾ, ਅਮਰੂ ਨਥਾਵਾਂ ਹੋਏਗਾ। ਦੋ ਰੋਟੀਆਂ ਦੀ ਖਾਤਰ ਕੁੜਮਾਂ ਦੇ ਘਰ ਗਾਗਰ ਢੋਂਦਾ ਹੈ। ਗੁਰੂ ਪਾਤਸ਼ਾਹ ਜੀ ਨੇ ਆਖਿਆ ਸੀ, ਨਹੀਂ ਭਾਈ, ਮੈਂ ਨਥਾਵਾਂ ਨਹੀਂ, ਇਹੋ ਜਿਹੀ ਥਾਂ ਕਿਸੇ ਭਾਗਾਂ ਵਾਲੇ ਨੂੰ ਮਿਲਦੀ ਹੈ। ਔਰ ਆ ਕੇ ਗੁਰੂ ਅੰਗਦ ਸਾਹਿਬ ਜੀ ਨੂੰ ਦੱਸਿਆ, ਮਹਾਰਾਜ ਅੱਜ ਮੈਂ ਡਿੱਗ ਪਿਆ। ਇਤਿਹਾਸਕਾਰਾਂ ਨੇ ਲਿਖਿਆ ਕਿ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ, ਭਾਈ ਅਮਰਦਾਸ, ਇਹ ਪੱਕੇ ਫਲ ਦੀ ਨਿਸ਼ਾਨੀ ਹੈ, ਜਦੋਂ ਫਲ ਪੱਕਦਾ ਤੇ ਡਿੱਗ ਪੈਂਦਾ। ਰਹੀ ਗੱਲ ਤੁਹਾਡੇ ਡਿੱਗਣ ਦੀ, ਅਸੀਂ ਤਾਂ ਉਡੀਕਦੇ ਸਾਂ ਕਦੋਂ ਡਿੱਗੋ, ਅਸੀਂ ਤੁਹਾਨੂੰ ਚੁੱਕ ਕੇ ਤਖਤ ਤੇ ਬਿਠਾ ਦਈਏ। ਬਾਈ ਸਾਲ, ਤਕਰੀਬਨ ਛੇ ਮਹੀਨੇ ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਸੁਸ਼ੋਭਿਤ ਰਹੇ। ਕੁੱਲ ਆਯੂ ਮਹਾਰਾਜ ਜੀ ਦੀ ਪਚਾਨਵੇਂ ਸਾਲ ਹੈ।
ਕੁੱਲ ਆਯੂ ਜਿਹੜੀ ਹੈ ਉਹ ਪਚਾਨਵੇਂ ਸਾਲ ਹੈ। ਬਹੱਤਰ ਸਾਲ ਦੀ ਉਮਰ ਤੋਂ ਬਾਅਦ ਉਹ ਇਸ ਤਖਤ ਤੇ ਬੈਠੇ। ਔਰ ਇਹ ਜਿਹੜੀ ਗੱਲ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਸੱਤਰ ਕਾ ਮਤ ਹੀਨ, ਹੁਣ ਕਈ ਉਸੇ ਨੂੰ ਫੜ ਕੇ ਬੈਠੇ ਨੇ, ਪਰ ਇਹ ਵੀ ਚੇਤਾ ਰੱਖਣਾ, ਬਾਣੀ ਵਿੱਚ ਇਹ ਵੀ ਹੈ, ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਇਹ ਤੁਸੀਂ ਫੈਸਲਾ ਕਰਨਾ ਹੈ ਕਿ ਸੱਤਰਾਂ ਵਿੱਚ ਹੀ ਮਤਹੀਣ ਹੋਣਾ ਹੈ ਕਿ ਗੁਰਮੁਖ ਬਣ ਕੇ ਬਜ਼ੁਰਗੀ ਅਵਸਥਾ ਦੇ ਵਿੱਚ ਵੀ ਆਪਣੀ ਸੁਰਤ ਔਰ ਗਿਆਨ ਨੂੰ ਸਲਾਮਤ ਰੱਖਣਾ ਹੈ। ਗੁਰੂ ਅਮਰਦਾਸ ਜੀ ਨੇ ਸਾਡੇ ਵਾਸਤੇ ਇਹ ਮੀਲ ਪੱਥਰ ਗੱਡਿਆ ਹੈ ਕਿ ਮਤ ਕਿਸੇ ਵੱਡੀ ਬਜ਼ੁਰਗ ਦੇ, ਵੱਡੀ ਆਯੂ ਦੇ ਕਿਸੇ ਬਜ਼ੁਰਗ ਨੂੰ, ਵੱਡੀ ਉਮਰ ਵਾਲੇ ਕਿਸੇ ਬਜ਼ੁਰਗ ਨੂੰ ਇਹ ਕਹਿ ਦੇਣਾ ਕਿ ਤੇ ਜੀ ਸੱਤਰਿਆ ਬਤਰਿਆ, ਸੱਤਰੇ ਬਤਰੇ ਹੁੰਦੇ ਨੇ ਜਿਹੜੇ ਨਗੁਰੇ ਹੁੰਦੇ ਨੇ। ਜਦੋਂ ਗੁਰੂ ਬਣ ਗਏ ਤੇ ਬਹੱਤਰਾਂ ਸਾਲਾਂ ਤੋਂ ਬਾਅਦ ਤਾਂ ਫਿਰ ਗੁਰੂ ਬਣੇ। ਜਦੋਂ ਸੱਠਾਂ ਸਾਲਾਂ ਦੀ ਉਮਰ ਵਿੱਚ ਗੁਰੂ ਵਾਲੇ ਬਣੇ ਤੇ ਬਹੱਤਰਾਂ ਸਾਲਾਂ ਦੀ ਉਮਰ ਵਿੱਚ ਸੱਤਰੇ ਬਤਰੇ ਨਹੀਂ ਹੋਏ, ਗੁਰੂ ਬਣ ਗਏ। ਤੇ ਗੁਰੂ ਬਣ ਕੇ ਗੁਰੂ ਅਮਰਦਾਸ ਮਹਾਰਾਜ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ, ਸਤੀ ਦੀ ਪ੍ਰਥਾ ਨੂੰ ਬੰਦ ਕੀਤਾ। ਸਰਕਾਰੇ ਦਰਬਾਰੇ ਤੇ ਬੜੇ ਲੋਕਾਂ ਦੀ ਪਹੁੰਚ ਹੁੰਦੀ ਹੈ, ਪਰ ਇੱਥੇ ਉਲਟ ਹੈ। ਇੱਥੇ ਅਕਬਰ ਆਪ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਆਇਆ ਸੀ ਤੇ ਜਦੋਂ ਉਹਨੇ ਪੁੱਛਿਆ ਸੀ, ਮਹਾਰਾਜ ਮੈਂ ਕੀ ਸੇਵਾ ਕਰ ਸਕਦਾ? ਤੇ ਮਹਾਰਾਜ ਨੇ ਇਹ ਨਹੀਂ ਸੀ ਕਿਹਾ ਵੀ ਆ ਦਰਿਆ ਵਾਲੇ ਪਾਸੇ ਥੋੜ੍ਹੀ ਜਿਹੀ ਜ਼ਮੀਨ ਹੀ ਦੇ ਜਾਓ, ਕੁਝ ਇੱਧਰ ਨੂੰ ਦੇ ਜਾਓ, ਸਾਡੇ ਬੱਚੇ ਖੇਤੀ ਕਰ ਲੈਣਗੇ। ਇਹ ਗੱਲਾਂ ਮੈਂ ਆਪਣੀਆਂ ਅੱਖਾਂ ਨਾਲ ਵੇਖੀਆਂ ਨੇ, ਆਪਣੇ ਕੰਨਾਂ ਨਾਲ ਸੁਣੀਆਂ ਨੇ ਕਿ ਜਦੋਂ ਕੋਈ ਮੇਰੇ ਵਰਗਾ ਬੰਦਾ ਕਿਸੇ ਅਹੁਦੇਦਾਰ, ਕਿਸੇ ਸਰਕਾਰੀ ਆਦਮੀ ਨੂੰ ਮਿਲਦਾ ਹੈ ਤੇ ਉਹਦੀ ਕੱਛ ਦੇ ਵਿੱਚ ਇੱਕ ਪਰਿਵਾਰਕ ਲਿਸਟ ਹੁੰਦੀ ਹੈ, ਫਾਈਲ ਹੁੰਦੀ ਹੈ, ਬੜੇ ਸਾਰੇ ਬੇਨਤੀ ਪੱਤਰ ਹੁੰਦੇ ਨੇ। ਪਰ ਗੁਰੂ ਅਮਰਦਾਸ ਮਹਾਰਾਜ ਦੇ ਉਪਦੇਸ਼, ਪਰਉਪਕਾਰ, ਬਖਸ਼ਿਸ਼ਾਂ, ਆਖਿਆ ਅਕਬਰ ਇਹਨਾਂ ਹਿੰਦੁਸਤਾਨੀਆਂ ਦੇ ਵਿੱਚ ਇੱਕ ਬੁਰਾਈ ਹੈ, ਘਰ ਵਾਲਾ ਮਰ ਜਾਏ ਤੇ ਘਰ ਵਾਲੀ ਨੂੰ ਨਾਲ ਸੜਨਾ ਪੈਂਦਾ ਹੈ, ਤੇ ਜੇ ਘਰ ਵਾਲੀ ਮਰੇ ਤੇ ਫਿਰ ਕੋਈ ਨਹੀਂ ਸੜਦੇ, ਫਿਰ ਦੂਜਾ ਵਿਆਹ ਕਰ ਲੈਂਦੇ ਨੇ। ਇਹਨੂੰ ਸਤੀ ਦੀ ਪ੍ਰਥਾ ਨੂੰ ਰੋਕ। ਉਹਨੇ ਕਿਹਾ ਜੀ ਰੋਕ ਦਿਆਂਗਾ। ਫਿਰ ਕਿਹਾ ਕਿ ਇਹ ਜਿਹੜੇ ਹਿੰਦੂ ਨੇ, ਇਹ ਤੁਹਾਡੀ ਮੁਗਲੀਆ ਸਲਤਨਤ ਦੇ ਵਿੱਚ ਜਦੋਂ ਧਰਮ ਕਰਮ ਕਰਦੇ, ਤੀਰਥਾਂ ਦੀ ਯਾਤਰਾ ਕਰਦੇ ਨੇ, ਇਹਨਾਂ ਨੂੰ ਇੱਕ ਟੈਕਸ ਦੇਣਾ ਪੈਂਦਾ, ਜੇਜੀਆ ਟੈਕਸ। ਕਿਸੇ ਨੂੰ ਧਰਮ ਕਮਾਉਣ ਦੇ ਵਿੱਚ ਕੋਈ ਵਸੂਲ ਨਹੀਂ ਲੱਗਣਾ ਚਾਹੀਦਾ, ਆਜ਼ਾਦੀ ਹੋਣੀ ਚਾਹੀਦੀ ਹੈ, ਸਹੂਲਤ ਹੋਣੀ ਚਾਹੀਦੀ ਹੈ। ਉਹਨੇ ਕਿਹਾ ਜੀ ਇਹ ਵੀ ਮਨਜ਼ੂਰ ਹੈ। ਫਿਰ ਜਿਹੜੀ ਘੁੰਡ ਦੀ ਪ੍ਰਥਾ ਸੀ ਉਸ ਨੂੰ ਵੀ ਮਨਾ ਕੀਤਾ। ਗੁਰੂ ਅਮਰਦਾਸ ਮਹਾਰਾਜ ਦਾ ਬਚਨ ਹੀ ਇਹ ਸੀ ਕਿ ਭਾਈ ਗੁਰੂ ਦਾ ਘਰ ਤੁਹਾਡੇ ਪਿਤਾ ਦਾ ਘਰ ਹੈ, ਪਿਤਾ ਦੇ ਘਰ ਵਿੱਚ ਕਿਸੇ ਧੀ ਨੂੰ ਘੁੰਡ ਕੱਢਣ ਦੀ ਲੋੜ ਨਹੀਂ ਹੈ। ਬੱਚਿਓ, ਜਦੋਂ ਗੁਰੂ ਦੇ ਘਰ ਆਉਣਾ ਹੈ ਤੁਸੀਂ ਘੁੰਡ ਨਹੀਂ ਕੱਢਣਾ। ਅਕਬਰ ਬਾਦਸ਼ਾਹ ਆਇਆ, ਕਹਿਣ ਲੱਗਾ ਜੀ ਦਰਸ਼ਨ ਕਰਨੇ ਨੇ। ਮਹਾਰਾਜ ਕਹਿੰਦੇ ਭਾਈ ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕ, ਫਿਰ ਸੰਗਤ ਵਿੱਚ ਬੈਠਣ ਦੀ ਥਾਂ ਤੈਨੂੰ ਮਿਲ ਜਾਏਗੀ। ਅੱਜ ਜਿਹਨੂੰ ਮਰਜ਼ੀ ਪੁੱਛ ਲਓ, ਲੰਗਰ ਛਕੋਗੇ? ਨਹੀਂ ਜੀ, ਲੰਗਰ ਤੇ ਗਰੀਬਾਂ ਵਾਸਤੇ ਹੁੰਦਾ ਹੈ। ਤੇ ਪੁੱਛੋ ਵੀ ਤੁਹਾਡੇ ਕਿਹੜੇ ਜਹਾਜ਼ ਚੱਲਦੇ ਨੇ ਬਈ? ਨਹੀਂ, ਗਰੀਬਾਂ ਵਾਸਤੇ ਲੰਗਰ ਨਹੀਂ ਹੈ, ਲੰਗਰ ਹਰ ਸਿੱਖ ਵਾਸਤੇ ਹੈ। ਲੰਗਰ ਜ਼ਰੂਰ ਛਕਿਆ ਕਰੋ। ਇੰਗਲੈਂਡ ਅੱਜ ਤੋਂ ਪੱਚੀ ਛੱਬੀ ਸਾਲ ਪਹਿਲਾਂ ਬਹੁਤ ਵੱਡਾ ਚਾਰਟਰਡ ਅਕਾਊਂਟੈਂਟ ਰੰਧਾਵਾ, ਜਿਹਦੇ ਕੋਲੇ ਰਾਇਲ ਰਾਇਜ਼ ਕਾਰ ਸੀ, ਦੋ ਤਿੰਨ ਗੱਲਾਂ ਉਹਦੀਆਂ ਬੜੀਆਂ ਪਿਆਰੀਆਂ ਸੀ। ਉਹ ਕਹਿੰਦਾ ਗਿਆਨੀ ਜੀ ਮੈਂ ਗੁਰਦੁਆਰੇ ਲੰਗਰ ਛਕਣ ਆਉਣਾ, ਭਲੇ ਸਮੇਂ ਦਸ ਪੌਂਡ ਮੱਥਾ ਟੇਕਦਾ ਸੀ, ਦਸ ਪੌਂਡ ਰਾਗੀ ਸਿੰਘਾਂ ਨੂੰ ਤੇ ਕਥਾਵਾਚਕਾਂ ਨੂੰ ਮੱਥਾ ਟੇਕਦਾ ਸੀ। ਫਿਰ ਇਹ ਨਹੀਂ ਸੀ ਕਹਿੰਦਾ, ਕਹਿੰਦਾ ਸੀ ਮੈਂ ਲੰਗਰ ਛਕਣ ਆਉਣਾ। ਗੱਡੀ ਕਿਉਂ ਲਈ ਹੈ? ਕਹਿੰਦਾ ਗੁਰੂ ਕੇ ਕੀਰਤਨੀਆਂ ਨੂੰ, ਗੁਰੂ ਕੇ ਕਥਾਵਾਚਕਾਂ ਨੂੰ ਇੱਕ ਗੁਰਦੁਆਰੇ ਤੋਂ ਦੂਜੇ ਗੁਰਦੁਆਰੇ ਛੱਡਣ ਵਾਸਤੇ। ਸਭ ਨੂੰ ਛੱਡਦਾ ਸੀ, ਮੈਨੂੰ ਇਕੱਲੇ ਨੂੰ ਨਹੀਂ, ਸਭ ਨੂੰ।
ਪਰ ਉਹਦੇ ਉਹਨਾਂ ਸ਼ਬਦਾਂ ਤੋਂ ਅਸੀਂ ਸੋਚਦੇ ਸੀ ਵੀ ਇਹ ਕਮਲਾ ਹੈ, ਕਹਿੰਦਾ ਜੀ ਮੈਂ ਗੁਰਦੁਆਰੇ ਲੰਗਰ ਛਕਣ ਆਉਣਾ। ਪਰ ਬਹੁਤ ਸਮਾਂ ਬੀਤਣ ਤੋਂ ਬਾਅਦ ਸਮਝ ਆਈ ਕਿ ਜੇ ਖਾਲਸਾ ਜੀ ਲੰਗਰ ਨਹੀਂ ਛਕੋਗੇ ਤੇ ਲੰਗਰ ਪਕਾਉਣ ਦੀ ਲੋੜ ਖਤਮ ਹੋ ਜਾਏਗੀ, ਜੇ ਲੰਗਰ ਪਕਾਓਗੇ ਨਹੀਂ ਰਸਦ ਦੀ ਲੋੜ ਖਤਮ ਹੋ ਜਾਏਗੀ। ਇਹ ਜਿਹੜੀ ਸੇਵਾ ਦੀ ਚੇਨ ਚੱਲਦੀ ਹੈ, ਇਹਦੇ ਵਿੱਚ ਜੇ ਤੁਸੀਂ ਕਹੋ ਰਸਦ ਦੇਣੀ ਜ਼ਰੂਰੀ ਹੈ, ਉੱਥੇ ਇਹ ਵੀ ਚੇਤਾ ਰੱਖਣਾ ਲੰਗਰ ਪਕਾਉਣਾ ਵੀ ਜ਼ਰੂਰੀ ਹੈ। ਜੇ ਲੰਗਰ ਪਕਾਉਣਾ ਹੈ, ਲੰਗਰ ਛਕਣਾ ਵੀ ਓਨਾ ਹੀ ਜ਼ਰੂਰੀ ਹੈ। ਗੁਰੂ ਅਮਰਦਾਸ ਜੀ ਨੇ ਹੁਕਮ ਕੀਤਾ ਸੀ ਕਿ ਭਾਈ ਹਰ ਸਿੱਖ ਮੇਰਾ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕੇ, ਫਿਰ ਗੁਰੂ ਕੀ ਸੰਗਤ ਵਿੱਚ ਬੈਠ ਕੇ ਆ ਕੇ ਸਾਡੇ ਦਰਸ਼ਨ ਕਰੇ। ਔਰ ਇਹ ਅੱਜ ਅਸੀਂ ਪ੍ਰੈਕਟੀਕਲ ਵੇਖ ਰਹੇ ਹਾਂ। ਕੋਈ ਪ੍ਰਬੰਧਕ, ਕੋਈ ਸੰਗਤ ਦਾ ਪ੍ਰਾਣੀ ਕਹਿ ਦੇਵੇ ਸਾਧ ਸੰਗਤ ਜੀ ਲੰਗਰ ਸ਼ੁਰੂ ਹੋ ਗਿਆ ਹੈ, ਫਿਰ ਨਾ ਕੀਰਤਨ ਸੁਣਿਆ, ਫਿਰ ਨਾ ਕਥਾ ਸੁਣੀ, ਜੋ ਭੱਜਦੇ ਨੇ ਸਮਾਨ ਚੁੱਕ ਕੇ ਆਪਣਾ, ਪਤਾ ਨਹੀਂ ਕਿੰਨੇ ਜਨਮਾਂ ਦੇ ਭੁੱਖੇ ਆ। ਤੁਹਾਡੇ ਗੁਰੂ ਨੇ ਮਰਿਆਦਾ ਬੱਧੀ ਹੈ ਕਿ ਪਹਿਲੇ ਪੰਗਤ ਪਾਛੇ ਸੰਗਤ। ਪਹਿਲਾ ਤੀਰਥ ਸਥਾਨ ਬੌਲੀ ਸਾਹਿਬ ਬਿਆਸ ਕੰਢੇ ਦੇ ਦਰਿਆ, ਬਿਆਸ ਦਰਿਆ ਦੇ ਕੰਢੇ ਤੇ ਗੁਰੂ ਅਮਰਦਾਸ ਜੀ ਨੇ ਬਖਸ਼ਿਆ। ਅੱਜ ਉਹ ਲੋਕ ਜਿਹੜੇ ਕਹਿੰਦੇ ਜੀ ਸਰੋਵਰ ਤਾਂ ਪਾਣੀ ਦੀ ਲੋੜ ਵਾਸਤੇ ਬਣਾਏ ਸੀ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਬਿਆਸ ਦਰਿਆ ਦੇ ਕੰਢੇ ਤੇ ਕਿਹੜੇ ਪਾਣੀ ਦੀ ਲੋੜ ਸੀ। ਗੁਰੂ ਅਮਰਦਾਸ ਜੀ ਨੇ ਬੌਲੀ ਇਸੇ ਕਰਕੇ ਬਣਾਈ ਸੀ ਕਿ ਇੱਕ ਥਾਂ ਤੇ ਇਸ਼ਨਾਨ ਕਰਨਗੇ, ਇਹਨਾਂ ਦੀ ਜਾਤ ਪਾਤ ਖਤਮ ਹੋਏਗੀ। ਇੱਕ ਪੰਗਤ ਵਿੱਚ ਬਹਿ ਕੇ ਲੰਗਰ ਛਕਣਗੇ, ਇਹਨਾਂ ਦੀ ਜਾਤ ਪਾਤ ਖਤਮ ਹੋਏਗੀ। ਇੱਕ ਸੰਗਤ ਵਿੱਚ ਬੈਠ ਕੇ ਦਰਸ਼ਨ ਕਰਨਗੇ, ਇਹਨਾਂ ਦੀ ਜਾਤ ਪਾਤ ਖਤਮ ਹੋਏਗੀ। ਗੁਰੂ ਅਮਰਦਾਸ ਪਿਤਾ ਮਹਾਰਾਜ ਨੇ ਬੇਅੰਤ ਅਨੰਤ ਬਖਸ਼ਿਸ਼ਾਂ ਸਾਡੀ ਝੋਲੀ ਵਿੱਚ ਪਾਈਆਂ। ਗੁਰੂ ਪਿਤਾ ਮਹਾਰਾਜ ਦੇ ਇਸ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਸਮਾਉਣ ਦੀ ਸ਼ਤਾਬਦੀ ਨੂੰ ਮਨਾਉਂਦਿਆਂ ਆਪਾਂ ਸਾਰੇ ਪ੍ਰਣ ਕਰੀਏ, ਪੰਗਤ ਵਿੱਚ ਵੀ ਬੈਠਾਂਗੇ, ਸੰਗਤ ਵਿੱਚ ਵੀ ਬੈਠਾਂਗੇ, ਗੁਰੂ ਵਾਲੇ ਵੀ ਬਣਾਂਗੇ, ਇਹ ਸ਼ਤਾਬਦੀ ਮਨਾਈ ਸਾਡੀ ਸਫਲੀ ਹੋਵੇਗੀ। ਇੰਨੇ ਸ਼ਬਦ ਪ੍ਰਵਾਨ ਕਰਨਾ। ਸਟੇਜ ਦੀ ਸਮਾਂ ਵੰਡ ਦੀ ਜਿਹੜੀ ਸੇਵਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਦਾਰ ਤਜਿੰਦਰ ਸਿੰਘ ਜੀ ਗੋਲਡੀ ਹੋਰਾਂ ਦੀ ਲਾਈ ਹੈ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਆਉਣ, ਅਗਲੀ ਸਮਾਂ ਵੰਡ ਕਰਨ। ਮੇਰੀ ਸੇਵਾ ਇੰਨੀ ਪ੍ਰਵਾਨ ਕਰਨੀ, ਭੁੱਲਾਂ ਬਖਸ਼ੋ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।